ਕੀ ਸੋਤੇ ਸੰਤਨ ਜੀ ਨੂੰ ਤੇ ਗੁਰਸਾਹਿਬ ਮਹਾਰਾਜ ਸਦਾ ਹੀ ਜੈਕਾਰੇ ਸਦਾ ਹੀ ਜੈਕਾਰੇ ਸਰਬਤਾ ਖਲਾਗੁਰੂ ਬਾਬਾ ਜੀ ਮੇਰ ਕਰੋ ਕਿਰਪਾ ਕਰੋ ਬਾਈ ਸੁਖਾਂ ਬਲਿਸ਼ਾ ਦਾ ਨਾਸ਼ ਕਰੋ ਬਾਬਾ ਜੀ ਓ ਕੀ ਕੜੀ ਨਾ ਦੇਖੰਦੀ ਕਰੋ ਕਿਰਪਾ ਸੰਤਨ ਜੀ ਨੂੰ ਤੇ ਗੁਰਸਾਹਿਬ ਮਹਾਰਾਜ ਆਪਣੀ ਕਿਰਪਾ ਕਰੋ ਮੇਰ ਕਰੋ ਬੱਚਿਆਂ ਦੇ ਬਾਬਾ ਜੀ ਕਰੋ ਕਿਰਪਾ ਬਾਬਾ ਜੀ ਸਤਿ ਸਪਤ ਦਾ ਬਾਬਾ ਜੀ ਬੱਚਿਆਂ ਦਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹੱਲਾ ਪੰਜਵਾਰ ਸਲੋਕਾ ਨਾਲ ਤੋ ਗੁਰ ਪ੍ਰਸਾਦ ਸਲੋਕ ਆਦ ਪੂਰਨ ਮਦ ਪੂਰਨ ਧੰਤ ਪੂਰਨ ਪਰਮੇਸ਼ੁਰ ਹੈ ਸਿਮਰੰਤ ਸੰਤ ਸਰਬਤਰ ਰਮਣ ਨਾਨਕ ਅਗਨਾਸਨ ਜਗਦੀਸੁਰ ਹੈ ਮਤ ਪੂਰਨ ਅੰਤ ਪੂਰਨ ਪਰਮੇਸ਼ੁਰਾ ਸਿਮਰੰਤ ਸੰਤ ਸਰਬਤਰ ਰਮਣ ਨਾਨਕ ਅਗਨਾਸਨ ਜਗਦੀਸੁਰਾ ਏਕਨ ਸੁਨਨ ਸੁਨਾਵਨੋ ਮਨ ਮੈਂ ਡਿਰੜੀਐ ਸਾਚ ਊਰ ਰਹਿਓ ਸਰਬਤਰ ਮੈਂ ਨਾਨਕ ਹਰ ਰੰਗ ਰਾਚ ਪੌੜੀ ਹਰ ਏਕ ਨਿਰੰਜਨ ਨਗਾਈ ਐ ਸਭ ਅੰਤਰ ਸੋਈ ਕਾਰਣ ਕਾਰਣ ਸਮਰੱਥ ਪ੍ਰਭ ਜੋ ਕਰੇ ਸੋਈ تن ਮਹਿ ਤਾਪ ਉਤਾਪਦਾ ਇਸ ਬਿਨ ਨਹੀਂ ਕੋਈ ਖਾਂਡ ਬ੍ਰਹਮੰਡ ਸਾਭ ਲੋਈ ਜਿਸ ਆਪ ਬੁਝਾਏ ਸੋ ਬਝਸੀ ਨਿਰਮਨ ਜਨ ਸੋਈ ਖੰਡੋ ਬ੍ਰਹਮੰਡ ਪਾਤਾਲ ਦੀਪ ਘਰਾਵ ਸਾਭ ਲੋਈ ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਤਸਰੀ ਮਹੱਲਾ ਪੰਜਵਾ ਵਾਰ ਸਲੋਕਾਂ ਨਾਲ ਇੱਕ ਓੰਕਾਰ ਸਤਗੁਰ ਪ੍ਰਸਾਦ ਸਲੋਕ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਰ ਹੈ ਸਿਮਰੰਤ ਸੰਤ ਸਰਬਤਰ ਰਮਣ ਨਾਨਕ ਅਗਨਾਸਨ ਜਗਦੀਸ਼ਰ ਹੈ ਸਾਰੰ ਸਨਮਾਨਯੋਗ ਸਤਕਾਰਯੋ ਗੁਰੂ ਰੂਪ ਗੁਰੂ ਪਿਆਰੇ ਗੁਰਸਵਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੋਖਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੰਜ ਮਹਾਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਸਨਾ ਤੋਂ ਉਚਾਰਨ ਹੋਇਆ ਜੈਤ ਸ੍ਰੀ ਕੀ ਵਾਰ ਅੰਦਰ ਤਨ ਤਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਾਂ ਦੇ ਪਾਵਨ ਪਵਿੱਤਰ ਅੰਗ 705 ਉੱਪਰ ਸੁਭਾਏ ਮਾਨ ਹੈ ਸਤਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਵੇ ਆ ਸੁਣਿਆ ਸਫਲ ਹੋ ਜਾਏ ਉਹ ਲੱਚੁਕਾਂ ਦੀ ਖਿਮਾ ਕਰਨੀ ਜੀ ਬਲਾਉ ਫਤੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ